ਚੈਂਬਰ ਵਿੱਚ ਇਹ ਮਤਲਬ -14 ਡਿਗਰੀ ਹੈ।
ਫਿਲਹਾਲ -14 ਹੈ ਜੀ, ਬਟ ਜਿਵੇਂ ਜਿਵੇਂ ਰਾਤ ਪਏਗੀ ਇਹ -20 ਤੱਕ ਜਾਏਗਾ ਜੀ।
-20 ਤੱਕ ਜਾਏਗਾ। ਇੱਥੇ ਕਿਹੜੇ ਕਿਹੜੇ ਫਰੋਜ਼ਨ ਫੂਡ ਆਈਟਮਸ ਰੱਖੀਆਂ ਹੋਈਆਂ?
ਸਰ, ਆਪਣੇ ਕੋਲ almost veg and non veg ਸਾਰੀਆਂ ਹੀ ਆਈਟਮਸ ਅਵੇਲੇਬਲ ਹੈ, ਸਟਾਰਟਿੰਗ ਫਰੋਮ ਮਟਰ ਦਾਣਾ, ਰਾਈਟ, ਮਟਰ ਦਾਣਾ, sweet corn, mix veg, right, ਔਰ ਉਸ ਤੋਂ ਬਾਅਦ ਫ੍ਰੈਂਚ ਫਰਾਈਜ਼ ਹੋ ਗਏ।
ਜੀ, ਮਟਰ ਦਾਨਾ ਤੂੰ ਵਾਲੇ ਲਈ।
ਹਾਂਜੀ, ਬਿਲਕੁਲ। ਰੈਸਟੋਰੈਂਟ ਜਿੰਨੇ ਆਊਟਲੈਟ ਹੋ ਗਏ, ਢਾਬੇ ਹੋ ਗਏ, ਸਾਰਿਆਂ ਲਈ ਇੱਕ ਤਰ੍ਹਾਂ ਨਾਲ ਇਹ ਚਾਂਦੀ ਹੈ ਜੀ, because ਜਿਹੜਾ ਸਮਾਨ ਹੈ ਉਹ ਜਲੰਧਰ, ਲੁਧਿਆਣਾ, ਇਵਨ ਦਿੱਲੀ ਨਾਲੋਂ ਵੀ ਘੱਟ ਰੇਟਾਂ 'ਚ ਇੱਥੇ ਮਿਲ ਰਿਹਾ ਹੈ, because ਹੋਲਸੇਲ ਰੇਟ।
ਮਤਲਬ ਗੇੜੇ ਗੇੜੇ ਵੀ ਨਹੀਂ ਮਾਰਨੇ ਪੈਣੇ ਤੇ ਆਪਣੇ ਸ਼ਹਿਰ ਵਿੱਚ ਹੀ।
ਨਾ ਬਿਲਕੁਲ ਜੀ। ਹਾਂ, ਜਿਹਨਾਂ ਨੂੰ ਡਿਲੀਵਰੀ ਚਾਹੀਦੀ ਹੈ, ਡਿਲੀਵਰੀ ਵੀ ਪੂਰੀ ਆਪਾਂ ਸੁਵਿਧਾ ਰੱਖੀ ਹੋਈ ਹੈ ਜੀ। ਸਾਡੇ ਕੋਲ ਸੁਪੀਰੀਅਰ ਕੁਆਲਿਟੀ, ਉਹ ਵੀ ਇੱਕ ਬ੍ਰਾਂਡ ਨਹੀਂ ਮਿਲੇਗਾ, ਕੁਆਲਿਟੀ ਬ੍ਰਾਂਡ ਤੁਹਾਨੂੰ ਹਰੇਕ ਮਿਲ ਜਾਏਗਾ। ਸਿਫਤ, ਵਿਸ਼ਵਾਸ, ਈਵਨ ਜਿਹੜਾ ਜਿਹੜਾ ਮਾਰਕੀਟ ਦੇ ਵਿੱਚ ਆਉਂਦਾ।
ਵਿਸ਼ਵਾਸ ਕਰ ਸਕਦੇ ਹਾਂ, ਸਿਫਤ ਕਰ ਸਕਦੇ ਹਾਂ।
ਬਿਲਕੁਲ ਕਰ ਸਕਦੇ, ਸਾਡੇ ਤੇ ਵੀ ਔਰ ਸੌਦੇ ਤੇ ਵੀ ਬਿਲਕੁਲ ਕਰ ਸਕਦੇ ਹਾਂ ਜੀ।
ਨਹੀਂ, ਫਿਰ ਸਿਫਤ ਕਰ ਸਕਦੇ ਬਾਅਦ ਚ, ਸਾਈਜ਼ ਮੋਟਾ ਹੋਏਗਾ।
ਬਿਲਕੁਲ ਪ੍ਰੋਪਰ ਜੀ, ਖੋਲ ਕੇ ਥੈਲੀ ਲੈ ਕੇ ਜਾ ਸਕਦੇ ਹੋ
ਅੱਛਾ, ਕੁਆਂਟੀਟੀ ਮੰਨ ਲਓ ਜ਼ਿਆਦਾ ਚਾਹੀਦੀ ਹੋ, ਕੋਈ ਕੈਟਰ ਕਹਿੰਦਾ ਮੇਰੇ ਕੋਲ 10 ਵਿਆਹ ਮੋਹਰੇ ਫੜੇ ਹੋਏ, ਤਾਂ 10 ਵਿਆਹਾਂ ਜੋਗੀ ਕੁਆਂਟੀਟੀ ਮਿਲ ਜਾਏਗੀ
ਜੀ। ਬਿਲਕੁਲ ਸਰ, ਆਪਣੇ ਕੋਲ ਬਹੁਤ ਕਪੈਸਿਟੀ ਹੈ ਜੀ, ਮਤਲਬ ਕਿ ਪੂਰਾ ਡਿਸਟ੍ਰਿਕਟ ਨੂੰ ਅਸੀਂ ਭੁਗਤਾ ਸਕਦੇ ਹਾਂ।
ਜੀ।
ਇਹ ਸਪਰਿੰਗ ਰੋਲ ਸ਼ੀਟਸ ਕਹਿੰਦੇ ਨੇ ਜੀ ਇਹਨੂੰ।
ਠੀਕ ਹੈ।
ਇਹ ਜਿਹੜੇ ਸਪਰਿੰਗ ਰੋਲਸ ਬਣਾਉਂਦੇ ਨੇ ਫਾਸਟ ਫੂਡ ਵਾਲੇ ਜਾਂ ਫਿਰ ਹੋਟਲਸ ਵਾਲੇ, ਸੋ ਇਹ ਸ਼ੀਟ ਉਹਦਾ ਲਈ ਯੂਜ਼ ਹੁੰਦੀ ਹੈ। ਸੋ ਬਿਲਕੁਲ ਬਿਲਕੁਲ ਸਰ।
ਅੱਜ ਕੱਲ੍ਹ ਡਿਮਾਂਡ 'ਚ ਵੀ ਬਹੁਤ ਹੈ ਜੀ।
ਉਸ ਤੋਂ ਬਾਅਦ ਸਰ ਫ੍ਰੈਂਚ ਫਰਾਈਜ਼ ਆ ਗਈਆਂ। ਫ੍ਰੈਂਚ ਫਰਾਈਜ਼ ਵਿੱਚ ਬਹੁਤ ਸਾਰੇ ਬ੍ਰਾਂਡ ਔਰ ਵੇਰੀਐਂਟ, ਜਿਵੇਂ ਕਿ ਇਹ ਪਲੇਨ ਫਰਾਈਜ਼ ਨੇ, ਇਹ ਮਸਾਲਾ ਫਰਾਈਜ਼ ਹੈ, ਰਾਈਟ, ਔਰ ਉਸ ਤੋਂ ਫਰਾਈਜ਼ ਮੋਜ਼ਰੇਲਾ ਚੀਜ਼।
ਅੱਛਾ, ਸਾਈਜ਼ ਬਹੁਤ ਅੱਛਾ ਆ ਪਰ ਮੈਂ ਆਹਾ
ਹਾਂਜੀ, ਇਹ ਹੁਣ ਪੀਜ਼ਾ ਸੈਂਡਵਿਚ ਵਾਲੇ ਹਰੇਕ ਨੂੰ ਇਹ ਪਤਾ ਹੋਏਗਾ ਕਿ ਇਹ ਕੁਆਲਿਟੀ ਬਹੁਤ ਅੱਛੀ ਹੁੰਦੀ ਹੈ ਔਰ ਇਹ 2 ਕਿਲੋ ਦਾ ਪੈਕੇਟ ਹੈ।
ਜੀ।
ਅਗੇਨ ਜਿਹੜਾ ਸਾਡੇ ਕੋਲ ਹੋਲਸੇਲ ਆਏਗਾ ਡੀਲਰ, ਤਾਂ ਉਹਨੂੰ ਹੋਲਸੇਲ ਦੇ ਰੇਟਸ ਹੀ ਦਿੱਤੇ। ਸਵੀਟ ਕੋਰਨ ਆ ਗਿਆ ਜੀ।
ਹੂੰ
ਸਵੀਟ ਕੋਰਨ ਅੱਜ ਕੱਲ ਬਹੁਤ ਟ੍ਰੈਂਡਿੰਗ ਹੈ ਜੀ, ਔਰ ਕੁਆਲਿਟੀ ਸਵੀਟ ਕੋਰਨ, ਚਾਹੇ ਉਹ ਕ੍ਰਿਸ਼ਨਾ ਹੋਵੇ ਜਾਂ ਟਾਈਗਰ ਹੋਵੇ, ਕੌਨ ਬੌਨ ਹੋਵੇ, ਸਾਡੇ ਕੋਲ ਤੁਹਾਨੂੰ ਹਰ ਬ੍ਰਾਂਡ ਮਿਲੇਗਾ ਜੀ।
ਹੂੰ
ਸਵੀਟ ਕੋਰਨ ਤੋਂ ਬਾਅਦ ਸੋਇਆ ਚਾਂਪ ਆ ਗਈ ਜੀ।
ਹੂੰ
ਸੋਇਆ ਚਾਂਪ ਮਿਲ ਜਾਏਗੀ ਤੁਹਾਨੂੰ, ਰਾਈਟ। ਔਰ ਹੁਣ ਕਈਆਂ ਦਾ ਖਦਸ਼ਾ ਹੁੰਦਾ ਹੈ ਜੀ ਕਿ ਸਾਨੂੰ ਪਿਓਰ ਸੋਇਆ ਚਾਹੀਦੀ ਹੈ ਜੀ, ਆਟਾ ਮੈਦਾ ਮਿਕਸ ਨਹੀਂ ਚਾਹੀਦਾ, ਤਾਂ ਉਹਨਾਂ ਨੂੰ ਮੈਂ ਦੱਸ ਰਿਹਾ ਕਿ ਸਾਡੇ ਕੋਲ ਪਿਓਰ ਸੋਇਆ ਚਾਂਪ, ਮਤਲਬ ਕਿ 100% ਸੋਇਆ ਅਵੇਲੇਬਲ ਹੈ ਹੋਲਸੇਲ ਰੇਟ ਦੇ ਉੱਤੇ।
ਹੋਲਸੇਲਰ ਜਿਹੜੇ ਭਰਾ ਹੈ ਉਹਨਾਂ ਦਾ ਕਿਵੇਂ ਫਾਇਦਾ ਹੋਏਗਾ?
ਚਲੋ, ਹੋਲਸੇਲਰ ਦਾ ਫਾਇਦਾ ਇੱਦਾਂ ਹੋਏਗਾ ਕਿ ਹੁਣ ਉਹ ਲੋਕਲ ਮਾਰਕੀਟ ਜਾਂ ਕਿਸੇ ਕਹਿ ਲਓ ਕਿ ਆਪਾਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦੇ, ਉੱਥੋਂ ਮਾਲ ਚੱਕਦੇ ਨੇ ਔਰ ਉਹ ਉਹਨਾਂ ਨੂੰ ਕੁਝ ਸਰਟਨ ਭਾਅ 'ਚ ਦੇ ਰਿਹਾ ਹੈ ਨਾ, ਸਰਟਨ ਭਾਅ 'ਚ ਦੇ ਰਿਹਾ ਹੈ। ਸਾਡੇ ਕੋਲ ਹੋਲਸੇਲ ਹੈ ਜੀ, ਸਮਝ ਗਏ ਤੁਸੀਂ ਕਿ ਇੱਥੋਂ ਲਏਗਾ ਤਾਂ ਡੈਫੀਨੇਟਲੀ ਰਿਟੇਲ ਨਾਲੋਂ ਸਸਤਾ ਮਿਲੇਗਾ ਜੀ।
ਮਤਲਬ ਜਿਵੇਂ ਤੁਸੀਂ ਕਿਹਾ ਕਿ ਖਰੀਦਣ 'ਚ ਬੱਚਤ ਜ਼ਿਆਦਾ ਹੁੰਦੀ ਹੈ ਵੇਚਣ ਨਾਲੋਂ ਵੀ,
ਜੀ ਜੀ ਹੁਣ ਜਿਵੇਂ ਕਿ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦੇ ਦਿੰਦਾ ਜੀ।
ਤਾਂ ਪਰਤਾ ਹੋ ਜਾਏਗਾ ਨਾ ਇੱਕ ਤਰ੍ਹਾਂ
ਹਾਂਜੀ, ਫ੍ਰੈਂਚ ਫਰਾਈਜ਼ ਦਾ ਪੈਕੇਟ ਹੈ ਜੀ। ਤੁਸੀਂ ਕਿਸੇ ਵੀ 2.5 ਕਿਲੋ ਦਾ ਪੈਕੇਟ ਹੈ, ਕਿਸੇ ਵੀ ਰਿਟੇਲਰ ਕੋਲ ਜਾਓਗੇ ਤੁਹਾਨੂੰ 350 ਤੋਂ ਘੱਟ ਪੈਕੇਟ ਨਹੀਂ ਦੇਗਾ।
ਜੀ।
ਹੁਣ ਜੇ ਮੈਨੂੰ ਪੁੱਛੋ ਤਾਂ 240 ਰੁਪਏ ਦਾ ਪੈਕੇਟ ਮੇਰੇ ਕੋਲ ਜਿੰਨੇ ਮਰਜ਼ੀ ਲੈ ਜਾਓ।
ਫਿਸ ਚਾਹੀਦੀ, ਫਿਸ ਵੀ ਉਹ ਚਾਹੀਦੀ ਆ ਜਿਹੜੀ ਐਨ ਅੱਛੀ ਕੁਆਲਿਟੀ ਦੀ ਹੋਵੇ।
ਹਾਂਜੀ ਹਾਂਜੀ ਹਾਂਜੀ
ਬਾਸਾ ਮੰਗਦੇ ਜ਼ਿਆਦਾ ਉਹ ਆਪਣੇ।
ਹਾਂਜੀ ਸਰ, ਬਾਸਾ ਮਛਲੀ ਜੇ ਅਸੀਂ ਨਾਨ ਵੈਜ ਦੀ ਗੱਲ ਕਰੀਏ ਤਾਂ ਬਾਸਾ ਫਿਸ਼ ਕਿੰਗ ਗਿਣੀ ਗਈ ਹੈ ਜੀ।
ਹਾਂ
ਜੇ ਅਸੀਂ ਘਰ ਵੀ ਯੂਜ਼ ਕਰਦੇ ਹਾਂ, ਸੋ ਆਹ ਬਾਸਾ ਹੀ ਹੈ ਜੀ, 100% ਪਿਓਰ ਇੰਪੋਰਟਡ ਬਾਸਾ ਜੀ।
ਹੂੰ ਹੂੰ ਹੂੰ
ਇਹ ਇੰਪੋਰਟ ਕਰਾਈ ਜਾਂਦੀ ਹੈ ਔਰ ਇਹਦੀ ਕੁਆਲਿਟੀ ਦਾ ਕੋਈ ਮੁਕਾਬਲਾ ਨਹੀਂ ਹੈ ਜੀ। ਬੋਨਲੈਸ ਥਾਈ, ਬੋਨਲੈਸ, ਰਾਈਟ, ਜਿਹੜੇ ਟਿੱਕਾ ਖਾਣ ਦੇ ਸ਼ੌਕੀਨ ਨੇ ਜੀ ਚਿਕਨ ਦਾ, ਔਰ ਵਿੰਗਸ ਮਿਲ ਜਾਣਗੀਆਂ, ਰਾਈਟ, ਔਰ ਲੈਗ ਪੀਸ, ਡਰਮ ਸਟਿਕਸ ਮਿਲ ਜਾਣਗੇ ਐਂਡ ਹੋਲ ਚਿਕਨ ਮਿਲ ਜਾਏਗਾ।
ਹੂੰ ਜੀ ਜੀ ਓਕੇ। ਹਾਂ,
ਹੋਲ ਮਤਲਬ ਕਿ ਪੂਰੇ ਦਾ ਪੂਰਾ ਚਿਕਨ ਦਾ ਪੀਸ।
ਕਿ ਤੁਹਾਨੂੰ ਫਰੋਜ਼ਨ ਫੂਡ ਪ੍ਰੋਡਕਟਸ ਦੀ ਮਿਲੇਗੀ ਸਭ ਤੋਂ ਸੁਪੀਰੀਅਰ ਕੁਆਲਿਟੀ ਤੇ ਖਾਣ ਚ ਫੂਡ ਆਈਟਮਸ ਹੋਣਗੀਆਂ ਨਰਮ। ਦੋਸਤੋ, ਭਾਵੇਂ ਇਸ ਸਮੇਂ ਅਸੀਂ -14 ਡਿਗਰੀ ਟੈਂਪਰੇਚਰ 'ਚ ਖੜੇ ਆ, ਪਰ ਗ੍ਰੀਨ ਵੈਲੀ ਫੂਡ ਵਾਲਿਆਂ ਨੇ ਹੋਲਸੇਲ ਦੇ ਰੇਟ ਕਰ ਦਿੱਤੇ ਨੇ ਗਰਮ। ਦੋਸਤੋ, ਹੋਲਸੇਲ ਦੇ ਰੇਟ ਕਰ ਦਿੱਤੇ ਨੇ ਗਰਮ। ਦੋਸਤੋ, ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਵੀਡੀਓ ਤਾਂ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਦੱਸ ਦਈਏ, ਅਸੀਂ ਇਸ ਸਮੇਂ Nawanshahr ਦੇ ਅੰਦਰ -14 ਡਿਗਰੀ ਟੈਂਪਰੇਚਰ 'ਚ ਖੜੇ ਆ। ਇੱਥੇ ਇਹਨਾਂ ਨੇ ਸਿਰਫ ਚੈਂਬਰ ਨੂੰ ਲੌਕ ਨਹੀਂ ਕੀਤਾ, ਬਲਕਿ ਤੁਹਾਡੇ ਲਈ ਕੁਆਲਿਟੀ ਨੂੰ ਵੀ ਲੌਕ ਕਰ ਦਿੱਤਾ। ਔਰ ਹੁਣ ਚਾਹੇ ਕੋਈ ਵੀ ਰੈਸਟੋਰੈਂਟ ਵਾਲਾ, ਕੋਈ ਵੀ ਕੈਟਰ ਇਹਨਾਂ ਕੋਲ ਸਮਾਨ ਖਰੀਦਣ ਆਵੇਗਾ, ਉਹਨੂੰ ਪਹਿਲੀ ਗੱਲ ਰੇਟ ਤਾਂ ਅਜਿਹੇ ਮਿਲਣਗੇ ਜਿਹੜੇ ਦਿੱਲੀ, ਲੁਧਿਆਣਾ ਨੂੰ ਵੀ ਬੀਟ ਕਰਨਗੇ, ਪਰ ਨਾਲ ਦੀ ਨਾਲ ਇੱਥੋਂ ਜਦੋਂ ਉਹ ਫਰੋਜ਼ਨ ਫੂਡ ਆਈਟਮਸ ਲੈ ਕੇ ਜਾਣਗੇ, ਕੁਆਲਿਟੀ ਇੰਨੀ ਅੱਛੀ ਆਏਗੀ ਕਿ ਤੁਹਾਡਾ 5 ਸਟਾਰ ਰੈਸਟੋਰੈਂਟ ਬਣ ਜਾਏਗਾ, ਤੁਹਾਡੀ 5 ਸਟਾਰ ਕੇਟਰਿੰਗ ਬਣ ਜਾਵੇਗੀ। ਓਵਰ ਟੂ you. ਠੰਡ ਲੱਗ ਰਹੀ ਹੈ ਬਹੁਤ ਜ਼ਿਆਦਾ।
ਬਹੁਤ ਸਰ, ਬਹੁਤ ਮਾਈਨਸ ਹੈ ਜੀ, ਠੰਡ ਤਾਂ ਲੱਗੇਗੀ।
ਹਾਂ
PB32 ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ
ਜੀ, ਇਹ ਆਪਾਂ ਇੱਕ ਵਾਰੀ ਚੈਂਬਰ ਬਾਰੇ ਸਮਝਾ ਦਈਏ ਜੀ।
ਜੀ।
ਚੈਂਬਰ ਵਿੱਚ ਇਹ ਮਤਲਬ -14 ਡਿਗਰੀ ਹੈ,
ਫਿਲਹਾਲ -14 ਹੈ ਜੀ, ਬਟ ਜਿਵੇਂ ਜਿਵੇਂ ਰਾਤ ਪਏਗੀ ਇਹ -20 ਤੱਕ ਜਾਏਗਾ ਜੀ।
-20 ਤੱਕ ਜਾਏਗਾ। ਇੱਥੇ ਕਿਹੜੇ ਕਿਹੜੇ ਫਰੋਜ਼ਨ ਫੂਡ ਆਈਟਮਸ ਰੱਖੀਆਂ ਹੋਈਆਂ
ਸਰ, ਆਪਣੇ ਕੋਲ almost veg and non veg ਸਾਰੀਆਂ ਹੀ ਆਈਟਮਸ ਅਵੇਲੇਬਲ ਹੈ, ਸਟਾਰਟਿੰਗ ਫਰੋਮ ਮਟਰ ਦਾਣਾ, ਰਾਈਟ, ਮਟਰ ਦਾਣਾ, sweet corn, mix veg, right, ਔਰ ਉਸ ਤੋਂ ਬਾਅਦ ਫ੍ਰੈਂਚ ਫਰਾਈਜ਼ ਹੋ ਗਏ ਔਰ ਉਸ
ਜੀ? ਮਟਰ ਦਾਨਾ ਤੂੰ ਜੀ, ਉਹ ਆਈਟਮਸ ਆਪਾਂ ਇੱਕ ਇੱਕ ਕਰਕੇ ਬਾਹਰ ਲੈ ਜੀ, ਕਿਉਂਕਿ ਇੱਥੇ ਖੜਨਾ ਬਹੁਤ ਮੁਸ਼ਕਿਲ ਹੈ। ਪਰ ਆਪਾਂ -14 ਡਿਗਰੀ 'ਚ ਆ, ਔਰ ਮੈਂ ਜਿਵੇਂ ਪਹਿਲਾਂ ਕਿ ਇਹਨਾਂ ਨੇ ਚੈਂਬਰ ਨੂੰ ਇਕੱਲਾ ਲੌਕ ਨਹੀਂ ਕੀਤਾ, ਕੁਆਲਿਟੀ ਨੂੰ ਲੌਕ ਕਰ ਦਿੱਤਾ।
ਜੀ ਜੀ ਜੀ, ਸ਼ੋਰ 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 ਜੀ,
ਤੇ ਹੋਲਸੇਲਰ ਜਿਹੜੇ ਹੋਲਸੇਲ ਰੇਟ ਜਿਹੜਾ ਹੈ ਇਹਨਾਂ ਦਾ ਦਿੱਲੀ, ਲੁਧਿਆਣੇ ਨੂੰ ਬੀਟ ਕਰੇਗਾ, ਤੇ ਜਿਹੜੇ ਸਾਡੇ ਰੈਸਟੋਰੈਂਟ ਵਾਲੇ ਭਰਾ ਆ, ਕੇਟਰਸ ਭਰਾ ਆ, ਉਹਨਾਂ ਦੀ ਕੁਆਲਿਟੀ ਇੰਨੀ ਅੱਛੀ ਆਏਗੀ ਕਿ 5 ਸਟਾਰ ਵਾਲੀ ਕੁਆਲਿਟੀ ਮਿਲਣੀ ਹੈ।
ਬਿਲਕੁਲ ਜੀ, ਬਿਲਕੁਲ ਜੀ।
ਆਪਾਂ ਬਾਹਰ ਚੱਲ ਕੇ ਇੱਕ ਵਾਰੀ ਦਿਖਾ ਦਿੰਦੇ ਹਾਂ। ਚਲੋ ਸਾਥੀਓ, ਅਸੀਂ ਕੈਨੇਡਾ ਤੋਂ ਹੁਣ ਬਾਹਰ ਇੰਡੀਆ ਆ ਗਏ, ਕਿਉਂਕਿ ਅੰਦਰ -14 ਡਿਗਰੀ ਟੈਂਪਰੇਚਰ ਸੀ, ਇੱਥੇ ਆ ਕੇ ਸਾਹ ਆਇਆ। ਅੰਦਰ ਮੈਂ ਅਰਜੁਨ ਜੀ ਨੂੰ ਇੰਟਰੋਡਿਊਸ ਕਰਾਉਣਾ ਭੁੱਲ ਗਿਆ, ਇੱਕ ਵਾਰੀ ਇਹਨਾਂ ਦਾ ਆਪਣੇ ਚੈਨਲ ਤੇ ਸਵਾਗਤ ਕਰਦੇ, ਫਿਰ ਇਹਨਾਂ ਤੋਂ ਸਾਰੀ ਇਨਫੋਰਮੇਸ਼ਨ ਲਵਾਂਗੇ। ਅਰਜੁਨ ਜੀ, ਬਹੁਤ ਨਿੱਘਾ ਸਵਾਗਤ ਹੈ।
ਤਾਂ ਗ੍ਰੀਨ ਵੈਲੀ ਫੂਡ ਇਹ ਸਬਜ਼ੀ ਮੰਡੀ ਦੀ ਬੈਕ ਸਾਈਡ ਤੇ ਆ ਔਰ ਅਰਜੁਨ ਜੀ ਨੇ ਇੱਥੇ ਚੈਂਬਰ ਲਗਾਇਆ ਹੋਇਆ। ਹੁਣ ਕਿਹਨਾਂ ਦੀ ਚਾਂਦੀ ਹੋਵੇਗੀ, ਉਹ ਅਰਜੁਨ ਜੀ ਤੋਂ ਜਾਣਕਾਰੀ ਲੈਣੀ ਜੀ। ਅਰਜੁਨ ਜੀ।
ਸਰ, ਮੇਨਲੀ ਇਹਦਾ ਬੈਨੀਫਿਟ ਜਿਹੜਾ ਹੈ ਉਹ ਹੋਲਸੇਲ ਦੁਕਾਨਦਾਰ ਵੱਲ ਜਿਹੜੇ ਫਰੋਜ਼ਨ ਦਾ ਕੰਮ ਕਰਦੇ ਨੇ, ਮੰਡੀ, ਸਬਜ਼ੀ ਮੰਡੀ ਵਾਲੇ ਜਿਨ੍ਹਾਂ ਨੇ ਡੀਪ ਫਰੀਜ਼ਰ ਲਗਾਏ ਹੋਏ ਨੇ, ਕੇਟਰਰ ਹੋ ਗਏ, ਰਾਈਟ, ਔਰ ਜਿਨ੍ਹਾਂ ਦੇ ਮਤਲਬ ਕਿ ਬਹੁਤ ਫਰੋਜ਼ਨ ਯੂਜ਼ ਹੁੰਦਾ ਹੈ ਉਹਨਾਂ ਲਈ ਤਾਂ ਹਾਂਜੀ, ਬਿਲਕੁਲ, ਰੈਸਟੋਰੈਂਟ ਜਿੰਨੇ ਆਊਟਲੈਟ ਹੋ ਗਏ, ਢਾਬੇ ਹੋ ਗਏ, ਸਾਰਿਆਂ ਲਈ ਇੱਕ ਤਰ੍ਹਾਂ ਨਾਲ ਇਹ ਚਾਂਦੀ ਹੈ ਜੀ, because ਜਿਹੜਾ ਸਮਾਨ ਹੈ ਉਹ ਜਲੰਧਰ, ਲੁਧਿਆਣਾ, ਇਵਨ ਦਿੱਲੀ ਨਾਲੋਂ ਵੀ ਘੱਟ ਰੇਟਾਂ 'ਚ ਇੱਥੇ ਮਿਲ ਰਿਹਾ ਹੈ because ਹੋਲਸੇਲ ਰੇਟ।
ਜੀ ਜੀ, ਰੈਸਟੋਰੈਂਟ ਵਾਲੇ ਲਈ। ਮਤਲਬ ਗੇੜੇ ਗੇੜੇ ਵੀ ਨਹੀਂ ਮਾਰਨੇ ਪੈਣੇ ਤੇ ਆਪਣੇ ਸ਼ਹਿਰ ਵਿੱਚ ਹੀ।
ਨਾ, ਬਿਲਕੁਲ ਜੀ, ਹਾਂ, ਜਿਹਨਾਂ ਨੂੰ ਡਿਲੀਵਰੀ ਚਾਹੀਦੀ ਹੈ, ਡਿਲੀਵਰੀ ਵੀ ਪੂਰੀ ਆਪਾਂ ਸੁਵਿਧਾ ਰੱਖੀ ਹੋਈ ਹੈ ਜੀ।
ਜੀ, ਹੁਣ ਆਪਾਂ ਇੱਕ ਵਾਰੀ ਆਈਟਮਸ ਦਿਖਾ ਦਈਏ ਕਿਹੜੀਆਂ ਕਿਹੜੀਆਂ ਤੁਹਾਡੇ ਕੋਲ ਹੁੰਦੀਆਂ ਜੀ।
ਜੀ ਸਰ, ਸ਼ੁਰੂ ਕਰਦੇ ਹਾਂ ਜੀ ਆਪਾਂ। ਪਹਿਲਾਂ ਤਾਂ ਸਭ ਤੋਂ ਪਹਿਲਾਂ ਵਾਲੇ ਫਰੋਜ਼ਨ ਦੀ ਗੱਲ ਕਰਦੇ ਹਾਂ। ਵੈਜੀਟੇਰੀਅਨ ਦੇ ਵਿੱਚ then ਆਉਂਦਾ ਮਟਰ ਦਾਣਾ। ਮਟਰ ਦਾਣਾ ਸਾਡੇ ਕੋਲ ਸੁਪੀਰੀਅਰ ਕੁਆਲਿਟੀ, ਉਹ ਵੀ ਇੱਕ ਬ੍ਰਾਂਡ ਨਹੀਂ ਮਿਲੇਗਾ, ਕੁਆਲਿਟੀ ਬ੍ਰਾਂਡ ਤੁਹਾਨੂੰ ਹਰੇਕ ਮਿਲ ਜਾਏਗਾ, ਸਿਫਤ, ਵਿਸ਼ਵਾਸ, ਈਵਨ ਜਿਹੜਾ ਜਿਹੜਾ ਮਾਰਕੀਟ ਦੇ ਵਿੱਚ ਆਉਂਦਾ ਹੈ।
ਓਕੇ, ਵਿਸ਼ਵਾਸ ਕਰ ਸਕਦੇ ਹਾਂ, ਸਿਫਤ ਕਰ ਸਕਦੇ ਹਾਂ?
ਬਿਲਕੁਲ ਕਰ ਸਕਦੇ, ਸਾਡੇ ਤੇ ਵੀ ਔਰ ਸੌਦੇ ਤੇ ਵੀ।
ਨਹੀਂ, ਫਿਰ ਸਿਫਤ ਕਰ ਸਕਦੇ ਬਾਅਦ ਚ?
ਬਿਲਕੁਲ ਕਰ ਸਕਦੇ ਹਾਂ ਜੀ, ਬਿਲਕੁਲ ਪ੍ਰੋਪਰ ਜੀ, ਖੋਲ ਕੇ ਥੈਲੀ ਲੈ ਕੇ ਜਾ ਸਕਦੇ ਹੋ।
ਸਾਈਜ਼ ਮੋਟਾ ਹੋਏਗਾ? ਅੱਛਾ, ਕੁਆਂਟੀਟੀ ਮੰਨ ਲਓ ਜ਼ਿਆਦਾ ਚਾਹੀਦੀ ਹੋ, ਕੋਈ ਕੈਟਰ ਕਹਿੰਦਾ ਮੇਰੇ ਕੋਲ 10 ਵਿਆਹ ਮੋਹਰੇ ਫੜੇ ਹੋਏ, ਤਾਂ 10 ਵਿਆਹਾਂ ਜੋਗੀ ਕੁਆਂਟੀਟੀ ਮਿਲ ਜਾਏਗੀ?
ਜੀ। ਬਿਲਕੁਲ ਸਰ, ਆਪਣੇ ਕੋਲ ਬਹੁਤ ਕਪੈਸਿਟੀ ਹੈ ਜੀ, ਮਤਲਬ ਕਿ ਪੂਰਾ ਡਿਸਟ੍ਰਿਕਟ ਨੂੰ ਅਸੀਂ ਭੁਗਤਾ ਸਕਦੇ ਹਾਂ, ਕੋਈ ਇਸ਼ੂ ਨਹੀਂ ਜੀ।
ਜੀ, ਠੀਕ ਹੈ ਜੀ। ਤੇ ਅਗਲੀ ਆਈਟਮ ਜੀ ਕਿਹੜੀ ਹੈ?
ਅਗਲੀ ਜੀ, ਉਸ ਤੋਂ ਬਾਅਦ ਪਹਿਲਾਂ ਤਾਂ ਮੈਂ ਇਹਨੂੰ ਰੱਖ ਕੇ ਦਿਖਾ ਕੇ ਸਾਈਡ ਕਰਨ ਲੱਗਾ ਜੀ। ਇਹ ਸਪਰਿੰਗ ਰੋਲ ਸ਼ੀਟਸ ਕਹਿੰਦੇ ਨੇ ਜੀ ਇਹਨੂੰ। ਇਹ ਜਿਹੜੇ ਸਪਰਿੰਗ ਰੋਲਸ ਬਣਾਉਂਦੇ ਨੇ ਫਾਸਟ ਫੂਡ ਵਾਲੇ ਜਾਂ ਫਿਰ ਹੋਟਲਸ ਵਾਲੇ, ਸੋ ਇਹ ਸ਼ੀਟ ਉਹਦਾ ਲਈ ਯੂਜ਼ ਹੁੰਦੀ ਹੈ। ਸੋ ਬਿਲਕੁਲ ਸਰ।
ਅੱਜ ਕੱਲ੍ਹ ਡਿਮਾਂਡ 'ਚ ਵੀ ਬਹੁਤ ਹੈ ਜੀ।
ਉਸ ਤੋਂ ਬਾਅਦ ਸਰ ਫਰੈਂਚ ਫਰਾਈਜ਼ ਆ ਗਈਆਂ। ਫਰੈਂਚ ਫਰਾਈਜ਼ ਵਿੱਚ ਬਹੁਤ ਸਾਰੇ ਬ੍ਰਾਂਡ ਔਰ ਵੇਰੀਐਂਟ, ਜਿਵੇਂ ਕਿ ਇਹ ਪਲੇਨ ਫਰਾਈਜ਼ ਨੇ, ਇਹ ਮਸਾਲਾ ਫਰਾਈਜ਼ ਹੈ, ਰਾਈਟ, ਔਰ ਉਸ ਤੋਂ
ਅੱਛਾ, ਸਾਈਜ਼ ਬਹੁਤ ਅੱਛਾ ਆ, ਪਰ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਜਿਵੇਂ ਇਹਦਾ ਸਾਈਜ਼ ਅੱਛਾ, ਸ਼ੇਪ ਅੱਛੀ ਹੈ, ਫਰੋਜ਼ਨ ਦੇ ਅੰਦਰ ਇੰਨਾ ਡੀਪ ਫਰੀਜ਼ ਕਰਕੇ -14 ਤੱਕ ਲਿਜਾ ਕੇ, ਤੁਸੀਂ ਕਹਿੰਦੇ -20 ਤੱਕ ਵੀ ਚਲੇ ਜਾਂਦਾ, ਉਹਦਾ ਬੈਨੀਫਿਟ ਕੀ ਹੈ
ਜੀ ਸਰ ਖਰਾਬ ਨਹੀਂ ਹੁੰਦੀ, because ਇਹ ਆਲੂ ਬਣਦੀਆਂ ਤਾਂ ਦੇਖੋ ਆਲੂ ਦੀਆਂ ਨੇ, ਆਲੂ ਨੂੰ ਆਪਾਂ ਕੱਟ ਕਰਕੇ ਜੇ ਬਾਹਰ ਪਿਆ ਰਹਿਣ ਦੀਏ ਤਾਂ ਖਰਾਬ ਹੋ ਜਾਏਗਾ।
ਜੀ?
ਸੋ ਇਹਨੂੰ ਕੋਈ ਪ੍ਰੀਜ਼ਰਵੇਟਿਵ ਨਹੀਂ ਲੱਗਿਆ ਹੁੰਦਾ, ਇਹਨੂੰ ਸਿਰਫ ਜਿਹੜੀ ਕੂਲਿੰਗ ਹੈ, ਮਾਈਨਸ ਕੂਲਿੰਗ ਹੈ, ਉਹੀ ਇਹਨੂੰ ਬਚਾਉਂਦੀ ਹੈ।
ਓਕੇ, ਅੱਛਾ, ਕੋਈ ਕੈਮੀਕਲ ਨਹੀਂ ਲੱਗਾ ਇਹਦੇ ਤੇ?
ਨਹੀਂ ਜੀ ਨਹੀਂ, ਬਿਲਕੁਲ ਨਹੀਂ ਜੀ,
ਓਕੇ, ਤਾਂ ਠੀਕ ਹੈ, ਡੀਪ ਫਰੀਜ਼ਿੰਗ ਹੀ ਇਹਦੀ ਕੁਆਲਿਟੀ ਨੂੰ ਇੰਪਰੂਵ ਕਰ ਦਿੰਦੀ ਹੈ, ਮੇਨਟੇਨ ਕਰ ਦਿੰਦੀ ਹੈ।
ਇੰਪਰੂਵ, ਇਹਨੂੰ ਮੇਨਟੇਨ ਰੱਖਦੀ ਹੈ ਜੀ। ਜੀ।
ਓਕੇ,
ਉਸ ਤੋਂ ਬਾਅਦ ਸਰ ਡਾਈਜ਼ ਮੋਜ਼ਰੇਲਾ ਚੀਜ਼।
ਆਹਾ
ਹਾਂਜੀ, ਇਹ ਹੁਣ ਪੀਜ਼ਾ ਸੈਂਡਵਿਚ ਵਾਲੇ ਹਰੇਕ ਨੂੰ ਇਹ ਪਤਾ ਹੋਏਗਾ ਕਿ ਇਹ ਕੁਆਲਿਟੀ ਬਹੁਤ ਅੱਛੀ ਹੁੰਦੀ ਹੈ ਔਰ ਇਹ 2 ਕਿਲੋ ਦਾ ਪੈਕੇਟ ਹੈ।
ਜੀ।
ਅਗੇਨ ਜਿਹੜਾ ਸਾਡੇ ਕੋਲ ਹੋਲਸੇਲ ਆਏਗਾ ਡੀਲਰ, ਤਾਂ ਉਹਨੂੰ ਹੋਲਸੇਲ ਦੇ ਰੇਟਸ ਹੀ ਦਿੱਤੇ ਜਾਣਗੇ
ਮੰਨ ਲਓ ਰੈਸਟੋਰੈਂਟ, ਸਾਰੇ ਰੈਸਟੋਰੈਂਟ ਵਾਲੇ ਆ ਗਏ, ਉਹ ਕਹਿੰਦੇ ਸਾਨੂੰ ਚਾਹੀਦੀ, ਦੂਜਾ ਕਹਿੰਦਾ ਸਾਨੂੰ ਚਾਹੀਦੀ, ਤੀਜਾ ਕਹਿੰਦਾ ਸਾਨੂੰ ਚਾਹੀਦੀ, ਸਾਰਿਆਂ ਨੂੰ ਮਿਲ ਜਾਏਗੀ?
ਜੀ। ਬਿਲਕੁਲ ਮਿਲ ਜਾਏਗੀ, ਬਹੁਤ ਸਟਾਕ ਹੈ ਜੀ, ਕੋਈ ਵੀ ਖਾਲੀ ਨਹੀਂ ਜਾਏਗਾ ਇੱਥੋਂ।
ਅਵੇਲੇਬਿਲਿਟੀ ਹੈ।
ਹਾਂਜੀ
ਰੇਟ ਦੀ ਗੱਲ ਕਰ ਲਈਏ, ਤੁਸੀਂ ਕਹਿੰਦੇ ਜਲੰਧਰ ਨਾਲੋਂ, ਲੁਧਿਆਣੇ ਨਾਲੋਂ ਸਸਤਾ। ਸਸਤਾ ਸੱਚੀ ਹੈ ਕਿ ਆਪਾਂ ਗੱਲਾਂ 'ਚ ਕਹਿ ਰਹੇ ਹਾਂ?
ਸਰ, ਮੈਂ ਕਿਹਾ ਟਰਾਈ ਕਰਕੇ ਸਾਡੇ ਕੋਲ ਮਾਲ ਲਓ, ਜੇ ਤੁਹਾਨੂੰ ਕਿਤੇ ਸਸਤਾ ਮੰਡੀ ਜਾਂ ਕਿਤੇ ਹੋਰ ਪਾਸੇ ਮਿਲਦਾ ਹੈ ਤਾਂ ਉਸੇ ਵੇਲੇ ਪੇਮੈਂਟ ਆਪਣੀ ਵਾਪਸ ਲੈ ਲਓ, ਇੰਨਾ ਚੈਲੰਜ ਅਸੀਂ ਦਿੰਦੇ ਹਾਂ ਜੀ।
ਚਲੋ, ਬਹੁਤ ਚੰਗੀ ਗੱਲ ਹੈ, ਚੈਲੰਜ ਦੇ ਰਹੇ।
ਜੀ
ਕਹਿੰਦੇ ਤੁਸੀਂ ਪੂਰੇ ਬਾਜ਼ਾਰ 'ਚ ਰੇਟ ਪੁੱਛ ਕੇ ਆਇਓ, ਜੇ ਕੋਈ ਸਾਡੇ ਨਾਲ ਸਸਤਾ ਦੇਵੇ ਤਾਂ ਕਹਿੰਦੇ ਅਸੀਂ ਤੁਹਾਡੀ ਪੇਮੈਂਟ ਜੇ ਲਈ ਵੀ ਹੋਊਗੀ ਤਾਂ ਵੀ ਵਾਪਸ ਕਰ ਦੇਂਗੇ ਜੀ।
ਜੀ। ਸਵੀਟ ਕੋਰਨ ਆ ਗਿਆ ਜੀ।
ਸਵੀਟ ਕੋਰਨ ਅੱਜ ਕੱਲ ਬਹੁਤ ਟ੍ਰੈਂਡਿੰਗ ਹੈ ਜੀ, ਔਰ ਕੁਆਲਿਟੀ ਸਵੀਟ ਕੋਰਨ, ਚਾਹੇ ਉਹ ਕ੍ਰਿਸ਼ਨਾ ਹੋਵੇ ਜਾਂ ਟਾਈਗਰ ਹੋਵੇ, ਕੌਨ ਬੌਨ ਹੋਵੇ, ਸਾਡੇ ਕੋਲ ਤੁਹਾਨੂੰ ਹਰ ਬ੍ਰਾਂਡ ਮਿਲੇਗਾ ਜੀ।
ਹੂੰ
ਸਵੀਟ ਕੋਰਨ ਤੋਂ ਬਾਅਦ ਸੋਇਆ ਚਾਂਪ ਆ ਗਈ ਜੀ, ਸੋਇਆ ਚਾਂਪ ਮਿਲ ਜਾਏਗੀ ਤੁਹਾਨੂੰ, ਰਾਈਟ।
ਹੂੰ
ਔਰ ਹੁਣ ਕਈਆਂ ਦਾ ਖਦਸ਼ਾ ਹੁੰਦਾ ਹੈ ਜੀ ਕਿ ਸਾਨੂੰ ਪਿਓਰ ਸੋਇਆ ਚਾਹੀਦੀ ਹੈ ਜੀ, ਆਟਾ ਮੈਦਾ ਮਿਕਸ ਨਹੀਂ ਚਾਹੀਦਾ, ਤਾਂ ਉਹਨਾਂ ਨੂੰ ਮੈਂ ਦੱਸ ਰਿਹਾ ਕਿ ਸਾਡੇ ਕੋਲ ਪਿਓਰ ਸੋਇਆ ਚਾਂਪ, ਮਤਲਬ ਕਿ 100% ਸੋਇਆ ਅਵੇਲੇਬਲ ਹੈ ਹੋਲਸੇਲ ਰੇਟ ਦੇ ਵਿੱਚ ਜੀ।
ਠੀਕ ਹੈ ਜੀ।
ਔਰ ਉਸ ਤੋਂ ਬਾਅਦ ਸਰ ਹਰੇਕ ਤਰ੍ਹਾਂ ਦੀ ਪੈਕਿੰਗ ਮਿਲ ਜਾਏਗੀ ਤੁਹਾਨੂੰ, ਚਾਹੇ ਉਹ ਮਟਰਦਾਨੇ ਦੀ 200 ਗ੍ਰਾਮ ਦੀ ਹੋਵੇ, ਕਿਲੋ ਦੀ ਹੋਵੇ, ਅੱਧਾ ਕਿਲੋ ਦੀ ਹੋਵੇ, ਸਾਰਿਆਂ ਦੇ ਹੋਲਸੇਲ ਬੈਗਸ ਅਵੇਲੇਬਲ ਨੇ।
ਤੁਸੀਂ ਸਬਜ਼ੀ ਭੁੱਲ ਗਏ, ਮਿਕਸ ਵੈਜ।
ਹਾਂਜੀ ਸਰ, ਇਹ ਮਿਕਸ ਵੈਜ ਜੀ, ਇਹ ਤਾਂ ਤੁਹਾਨੂੰ ਮੈਂ ਸਿਰਫ ਇੱਕ ਕੰਪਨੀ ਦਾ, ਕੋਈ ਜਗ੍ਹਾ ਘੱਟ ਹੋਣ ਕਰਕੇ ਮੈਂ ਸੈਂਪਲ ਦਿਖਾ ਰਿਹਾ। ਸਾਡੇ ਕੋਲ ਬਿਲਕੁਲ ਹਾਂਜੀ, ਸੋ ਸਾਡੇ ਕੋਲ ਮਿਕਸ ਵੈਜ ਹਰ ਕੰਪਨੀ ਦੀ ਔਰ ਕੁਆਲਿਟੀ, ਹਲਕਾ ਸੌਦਾ ਬਿਲਕੁਲ ਨਹੀਂ ਰੱਖਦੇ ਜੀ।
ਹਾਂ, ਕਿਉਂਕਿ ਅੰਦਰ ਖੜਨਾ ਬੜਾ ਔਖਾ ਸੀ। ਹੂੰ
ਜਿਹੜਾ ਕਲਾਇੰਟ ਲੈ ਕੇ ਜਾਏ, ਕਸਟਮਰ ਲੈ ਕੇ ਜਾਏਗਾ, ਉਹ ਵਾਪਸ ਦੇਣਾ ਹੋਵੇ, ਇਦਾਂ ਦਾ ਬਿਲਕੁਲ ਨਹੀਂ ਹੈ ਜੀ।
ਹੂੰ
100% ਗਾਰੰਟੀ ਨਾਲ ਲੈ ਕੇ ਜਾਓ ਔਰ ਅਗੇਨ ਰੇਟਸ ਦੇ ਵਿੱਚ ਕੋਈ ਚੈਲੰਜ ਨਹੀਂ ਹੈ ਜੀ।
ਜੇ ਤੁਸੀਂ ਤਾਂ ਡੀਪ ਫਰੀਜ਼ਿੰਗ ਇਹਨੂੰ ਕੀਤਾ, ਡੀਪ ਫਰੀਜ਼ ਕੀਤਾ ਹੋਇਆ, ਅੱਗੇ ਜਾ ਕੇ ਕਿੰਨਾ ਕੁ ਸਮਾਂ ਕੱਢ ਸਕਦੇ ਹੋ ਜੀ?
ਜੀ ਸਰ, 2-4 ਘੰਟੇ, ਈਵਨ ਓਵਰਨਾਈਟ ਵੀ ਜੇ ਬਾਹਰ ਪਿਆ ਰਵੇ ਇਸ ਮੌਸਮ ਦੇ ਵਿੱਚ ਤਾਂ ਕਿਸੇ ਵੀ ਚੀਜ਼ ਨੂੰ ਕੋਈ ਖਰਾਬੀ ਨਹੀਂ ਆਉਣ ਲੱਗੀ।
ਤੇ ਜੇ ਆਪਣੀ ਫਰਿੱਜ 'ਚ ਜਾ ਕੇ ਰੱਖ ਲਓ ਫਿਰ ਤਾਂ ਠੀਕ ਹੀ ਆ।
ਬਿਲਕੁਲ ਬਿਲਕੁਲ ਸਰ, ਜਿਹੜੇ ਕੇਟਰਿੰਗ ਦਾ ਕੰਮ ਕਰਦੇ ਨੇ ਉਹਨਾਂ ਕੋਲ ਡੀਪ ਫਰੀਜ਼ਰ ਆਲਰੇਡੀ ਹੁੰਦੇ ਨੇ, ਜਾਂ ਫਿਰ ਜੇ ਉਹਨਾਂ ਨੇ ਇੱਥੋਂ ਮਾਲ ਮੰਗਾਇਆ ਤਾਂ ਜਾ ਕੇ ਉਹਨਾਂ ਨੇ ਕੱਟ ਵੱਢ ਕਰਕੇ ਆਪਣਾ ਯੂਜ਼ ਕਰਨਾ ਹੁੰਦਾ ਜੀ।
ਅੱਛਾ, ਮੈਂ ਘਰ ਦੇ ਹਿਸਾਬ ਨਾਲ ਪੁੱਛਣ ਲੱਗ ਪਿਆ ਸੀ ਕਿਉਂਕਿ ਮੈਨੂੰ 18 ਨੰਬਰ ਦੁਕਾਨ ਯਾਦ ਆ ਗਈ ਨਾ।
ਹਾਂਜੀ, ਇਹ ਬਹੁਤ ਚੰਗਾ ਸਵਾਲ ਕੀਤਾ ਸਰ ਤੁਸੀਂ। ਹੁਣ ਕਈ ਜਿਹੜੇ ਵੀਡੀਓ ਦੇਖ ਰਹੇ ਨੇ ਉਹਨਾਂ ਦੇ ਮਨ 'ਚ ਇਹ ਆ ਰਿਹਾ ਹੋਣਾ ਕਿ ਹੋਲਸੇਲ ਹੋਲਸੇਲ ਕਰੀ ਜਾਂਦੇ ਨੇ ਕਿ ਭਾਈ ਅਸੀਂ ਹੋਲਸੇਲ 'ਚ ਮਾਲ ਨਹੀਂ ਲੈਣਾ, ਰਿਟੇਲ 'ਚ ਲੈਣਾ ਹੈ। ਤਾਂ ਮੈਂ ਇਹ ਦੱਸਣਾ ਚਾਹਾਂਗਾ ਜੀ, ਰਿਟੇਲ ਲਈ ਸਾਡਾ 10-15 ਕਦਮ ਦੂਰ ਸਬਜ਼ੀ ਮੰਡੀ 18 ਨੰਬਰ ਦੁਕਾਨ ਤੇ ਤੁਹਾਨੂੰ ਇੱਕ ਇੱਕ ਪੈਕੇਟ ਵੀ ਮਿਲੇਗਾ
ਹੂੰ ਜੇ ਕੋਈ ਭੈਣ ਭਰਾ ਆਪਣੇ ਘਰ 'ਚ ਹੀ ਰੈਸਟੋਰੈਂਟ ਵਾਂਗ ਖਾਣਾ ਬਣਾਉਣਾ ਚਾਹੁੰਦੇ ਆ, ਚਾਹੁੰਦੇ ਉਹੀ ਟੇਸਟ ਆਵੇ, ਉਹੀ ਕਟਿੰਗ, ਉਹੀ ਸਾਈਜ਼, ਉਹੀ ਸ਼ੇਪ ਮਿਲੇ, ਮਸਾਲੇ ਪਰ ਬਾਹਰ ਨਾਲੋਂ ਘੱਟ, ਪੂਰਾ ਹਾਈਜੀਨ, ਸਾਫ ਸੁਥਰਾ, ਤਾਜ਼ਾ ਤੁਸੀਂ ਫੂਡ ਚਾਹੁੰਦੇ ਹੋ ਤਾਂ ਤੁਸੀਂ 18 ਨੰਬਰ ਦੁਕਾਨ ਤੇ ਆ ਕੇ ਸਿੰਗਲ ਸਿੰਗਲ ਪੀਸ ਵੀ ਲੈ ਸਕਦੇ ਹੋ।
ਜੀ। ਜੀ ਬਿਲਕੁਲ ਬਿਲਕੁਲ
ਪਰ ਇਹ ਜਿਹੜੀ ਆਫਰ ਹੈ ਜਾਂ ਇਹ ਜਿਹੜੀ ਅਸੀਂ ਵੀਡੀਓ ਖਾਸ ਕਰਕੇ ਕੇਟਰਸ ਲਈ ਬਣਾ ਰਹੇ ਹਾਂ ਔਰ ਕੇਟਰਸ ਕੋਲ ਹੋਲਸੇਲਰਾਂ ਲਈ, ਕੇਟਰਸ ਲਈ, ਕਿਉਂਕਿ ਉਹਨਾਂ ਕੋਲ ਤਾਂ ਡੀਪ ਫਰੀਜ਼ਰ ਹੁੰਦਾ ਹੀ ਆ।
ਜੀ। ਹਾਂਜੀ, ਹੋਲਸੇਲ ਲਈ ਐਗਜ਼ੈਕਟਲੀ।
ਅੱਛਾ, ਇਹ ਵੈਜੀਟੇਰੀਅਨ ਕੰਮ ਹੋ ਗਿਆ, ਸਾਡੇ ਵਰਗੇ ਜਿਹੜੇ ਸਾਧ ਬੰਦੇ ਉਹਨਾਂ ਲਈ ਕੰਮ ਹੋ ਗਿਆ।
ਹਾਂਜੀ ਹਾਂਜੀ
ਬਾਕੀ ਜੇ ਜਿਨ੍ਹਾਂ ਨੇ ਮਾੜੀ ਮਾੜੀ ਛਿੱਟ ਛਿੱਟ ਲਾਈ ਹੁੰਦੀ ਵਿਆਹਾਂ 'ਚ, ਉਹਦੇ ਲਈ ਫਿਸ ਚਾਹੀਦੀ, ਫਿਸ ਵੀ ਉਹ ਚਾਹੀਦੀ ਆ ਜਿਹੜੀ ਐਨ ਅੱਛੀ ਕੁਆਲਿਟੀ ਦੀ ਹੋਵੇ।
ਹਾਂਜੀ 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 ਸਰ, ਬਾਸਾ ਮਛਲੀ ਜੇ ਅਸੀਂ ਨਾਨ ਵੈਜ ਦੀ ਗੱਲ ਕਰੀਏ ਤਾਂ ਬਾਸਾ ਫਿਸ਼ ਕਿੰਗ ਗਿਣੀ ਗਈ ਹੈ ਜੀ।
ਬਾਸਾ ਮੰਗਦੇ ਜ਼ਿਆਦਾ ਉਹ ਆਪਣੇ। ਹਾਂ ਹਾਂ ਹੂੰ
ਜੇ ਅਸੀਂ ਘਰ ਵੀ ਯੂਜ਼ ਕਰਦੇ ਹਾਂ, ਸੋ ਆਹ ਬਾਸਾ ਹੀ ਹੈ ਜੀ, 100% ਪਿਓਰ ਇੰਪੋਰਟਡ ਬਾਸਾ ਜੀ।
ਹੂੰ ਹੂੰ
ਇਹ ਇੰਪੋਰਟ ਕਰਾਈ ਜਾਂਦੀ ਹੈ ਔਰ ਇਹਦੀ ਕੁਆਲਿਟੀ ਦਾ ਕੋਈ ਮੁਕਾਬਲਾ ਨਹੀਂ ਹੈ ਜੀ। ਸੋ ਇਹ ਸਾਡੇ ਕੋਲ ਤੁਸੀਂ ਲੈ ਕੇ ਜਾ ਸਕਦੇ ਹੋ ਹੋਲਸੇਲ।
ਅੱਛਾ ਅੱਛਾ, ਇਹਨੂੰ ਆਪਾਂ ਅੰਦਰ ਰੱਖਦੇ ਆ ਜੀ, -20 ਤੱਕ ਚੱਲੀ ਜਾਂਦੇ, ਤਾਂ ਇਹਦੀ ਕੁਆਲਿਟੀ ਫਿਰ ਉਸੇ ਹੀ ਰਹਿੰਦੀ ਆ ਜਿੱਦਾਂ ਤਾਜ਼ਾ ਕੱਢੀ ਹੁੰਦੀ ਪਾਣੀ ਚੋਂ
ਬਿਲਕੁਲ ਜੀ। ਜੀ ਇਹਨੂੰ ਸਰ ਬਿਲਕੁਲ ਸਰ, ਸਿਰਫ ਬਰਫ਼ ਦੀ ਲੇਅਰ ਬਣ ਜਾਂਦੀ ਹੈ ਉੱਪਰ, ਔਰ ਤੁਸੀਂ ਪਾਣੀ ਚ ਕਹੋਗੇ ਬਰਫ਼ ਦੀ ਲੇਅਰ ਖੁਰ ਜਾਏਗੀ ਜੀ।
ਉਸੇ ਵੇਲੇ।
Because ਵੈਸੇ ਅਸੀਂ ਫਿਸ਼ ਜੇ ਫਰੈਸ਼ ਨੂੰ ਬਾਹਰ ਰੱਖ ਦਈਏ ਤਾਂ ਉਹ ਇੱਕ ਦਿਹਾੜੀ ਮਸੀ ਕੱਢੇਗੀ ਐਂਡ ਖਰਾਬ ਹੋ ਜਾਏਗੀ। ਸੋ ਇਹ ਸਾਰਾ ਮਾਲ ਫਰੈਸ਼ ਹੈ।
ਜੀ।
ਸਵੇਰੇ ਕਟਿੰਗ ਹੁੰਦਾ ਐਂਡ ਸ਼ਾਮ ਨੂੰ ਜਿਹੜਾ ਹੈ ਉਹ ਫਰੀਜ਼ਰ ਰੂਮ ਦੇ ਅੰਦਰ ਜਾਂਦਾ ਹੈ ਜੀ।
ਮਤਲਬ ਅੱਜ ਵਿਆਹ ਆ, ਮਤਲਬ ਅੱਜ ਸ਼ਾਮ ਨੂੰ ਵਿਆਹ ਹੈ, ਮੰਨ ਕੇ ਚੱਲੀਏ ਸਵੇਰੇ ਕੇਟਰ ਲੈ ਕੇ ਜਾਂਦਾ ਆ, ਤਾਂ ਵੀ ਉਹਦਾ ਨੁਕਸਾਨ ਨਹੀਂ ਹੋਏਗਾ,
ਜੀ ਬਿਲਕੁਲ, ਸ਼ਾਮ ਤੱਕ, ਈਵਨ ਰਾਤ ਤੱਕ, ਅਗਲੇ ਦਿਨ ਸਵੇਰ ਤੱਕ ਵੀ ਇਹ ਮਾਲ ਨੂੰ ਕੁਝ ਨਹੀਂ ਹੋਏਗਾ ਜੀ, ਤਾਜ਼ਾ ਰਹੇਗਾ।
ਤਾਜ਼ਾ ਰਹੇਗਾ।
ਔਰ ਸਵੇਰੇ ਹੀ ਕਟਿੰਗ ਹੁੰਦੀ ਹੈ, ਜਿਵੇਂ ਆ ਚਿਕਨ ਹੈ ਜੀ, ਸਵੇਰੇ ਕਟਿੰਗ ਹੁੰਦੀ ਹੈ ਐਂਡ ਪੈਕੇਟ 'ਚ ਪਾ ਕੇ ਇਹਨੂੰ ਡੀਪ ਫਰੀਜ਼ਰ ਦੇ ਅੰਦਰ ਰੱਖਦੇ ਆ। ਸੋ ਸਾਡੇ ਕੋਲ ਥਾਈ ਬੋਨ
ਅੱਛਾ, ਇਹ ਇੰਨਾ ਮਨ ਸਖਤ ਕੱਲ੍ਹ ਹੋਇਆ ਹੋਇਆ ਡੀਪ ਫਰੀਜ਼ਿੰਗ, ਤੇ ਇਹਨੂੰ ਜਦੋਂ ਹੁਣ ਪਾਣੀ 'ਚ ਪਾਵਾਂਗੇ, ਤੁਸੀਂ ਕਿਹਾ ਹੈ ਜਿਵੇਂ ਕਿ ਜਲਦੀ ਖੁਰ ਜਾਵੇਗਾ, ਸੱਚੀ ਖੁਰ ਜਾਵੇਗਾ ਕਿ ਮਿਹਨਤ ਉੱਤੇ ਵੀ ਜ਼ਿਆਦਾ ਕਰਨੀ ਪਊ?
ਸਰ ਫਰੀਜ਼ਰ, ਹਾਂਜੀ, ਇਹਦੀ ਜੀ ਜੀ ਬਿਲਕੁਲ ਬਿਲਕੁਲ, ਪਾਣੀ ਉੱਤਰ ਜਾਣਾ ਸਰ, ਇਹ ਅਗੇਨ ਚਿਕਨ ਨਾਰਮਲ ਹੋ ਜਾਣਾ, ਰਾਈਟ? ਸੋ
ਮਤਲਬ ਇਹ 'ਤੇ ਜ਼ਿਆਦਾ ਮਿਹਨਤ ਤਾਂ ਨਹੀਂ ਕਰਨੀ ਪਊਗੀ ਕਿ ਇਹਨੂੰ ਵੀ ਖੋਰਨ ਦੇ ਲਈ?
ਨਾ, ਨਹੀਂ ਨਹੀਂ, ਸਿਰਫ ਪਾਣੀ 'ਚ ਰੱਖਣਾ ਹੈ ਜੀ।
ਓਕੇ।
ਹਾਂਜੀ, ਔਰ ਹੈ ਸਾਰਾ ਫਰੈਸ਼, ਇਹ ਨਾ ਸੋਚਿਓ ਜੀ ਇਹ ਕੋਈ ਫਰੋਜ਼ਨ ਮਾਲ ਹੈ ਜੀ ਫਰੈਸ਼ ਦੇ, ਇਹ ਸਾਰਾ ਹੀ ਮਾਲ ਸਵੇਰੇ ਫਰੈਸ਼ ਕਟਿੰਗ ਹੋ ਕੇ ਬੈਸ਼ਰ ਦੇ ਅੰਦਰ ਐਂਡ ਉਸ ਤੋਂ ਬਾਅਦ ਫਰੀਜ਼ ਕੀਤਾ ਜਾਂਦਾ ਹੈ। ਸੋ ਇਹ ਬਿਲਕੁਲ ਫਰੈਸ਼ ਸਵੇਰ ਦਾ ਚਿਕਨ ਹੈ ਜੀ। ਔਰ ਇਹਦੇ ਵਿੱਚ ਜਿਹੜੀਆਂ ਵੈਰਾਈਟੀਆਂ ਮਿਲਣਗੀਆਂ ਤੁਹਾਨੂੰ, ਬੋਨਲੈਸ, ਥਾਈ ਬੋਨਲੈਸ, ਰਾਈਟ, ਜਿਹੜੇ ਟਿੱਕਾ ਖਾਣ ਦੇ ਸ਼ੌਕੀਨ ਨੇ ਜੀ ਚਿਕਨ ਦਾ, ਔਰ ਵਿੰਗਸ ਮਿਲ ਜਾਣਗੀਆਂ, ਰਾਈਟ, ਔਰ ਲੈਗ ਪੀਸ, ਡਰਮ ਸਟਿਕਸ ਮਿਲ ਜਾਣਗੇ ਐਂਡ ਹੋਲ ਚਿਕਨ ਮਿਲ ਜਾਏਗਾ।
ਜੀ। ਹੂੰ ਜੀ ਜੀ। ਓਕੇ। ਹਾਂ
ਹੋਲ ਮਤਲਬ ਕਿ ਪੂਰੇ ਦਾ ਪੂਰਾ ਚਿਕਨ ਦਾ ਪੀਸ ਜੀ।
ਜੀ ਜੀ ਜੀ। ਤੇ ਤੁਹਾਡਾ ਸੰਪਰਕ ਨੰਬਰ ਸਕਰੀਨ ਤੇ ਚੱਲ ਤਾਂ ਰਿਹਾ, ਪਰ ਫਿਰ ਵੀ ਮੈਂ ਚਾਹੁੰਦਾ ਕਿ ਜਿਹੜੇ ਸਾਡੇ ਕੈਟਰ ਭਰਾ ਆ ਜਾਂ ਹੋਲਸੇਲਰ ਆ, ਉਹਨਾਂ ਨੂੰ ਕੋਈ ਅੱਛੀ ਆਫਰ ਵੀ ਦੇ ਦਿਓ ਤੇ ਨਾਲ ਦੀ ਨਾਲ ਆਪਣਾ ਨੰਬਰ ਬੋਲ ਕੇ ਵੀ ਦੱਸ
ਜੀ ਜੀ ਸਰ, ਮੈਂ ਇਸ ਤੋਂ ਪਹਿਲਾਂ ਇੱਕ ਥੋੜਾ ਜਿਹਾ ਇਹ ਜ਼ਰੂਰ ਕਹਿਣਾ ਚਾਹਾਂਗਾ, ਸਾਡੇ ਕੋਲ ਹੋਰ ਵੀ ਬਹੁਤ ਪ੍ਰੋਡਕਟਸ ਨੇ, ਜਿਵੇਂ ਕਿ ਚੀਜ਼ ਕੋਰਨ ਰੋਲ ਹੋ ਗਿਆ, ਵੈਜ ਮਨਚੂਰੀਅਨ ਬਾਲਸ ਹੋ ਗਈਆਂ, ਚਿਕਨ ਨਗਟਸ ਹੋ ਗਏ, ਵੈਜ ਬੁਲੇਟਸ ਹੋ ਗਏ, ਰਾਈਟ, ਔਰ ਉਸ ਤੋਂ ਬਾਅਦ ਕਰੀਮਸ, ਕੁਕਿੰਗ ਕਰੀਮ ਹੋ ਗਈ, ਰਾਈਟ, ਬੋਇਲਡ ਨੂਡਲਸ ਹੋ ਗਏ, ਬਰਗਰ ਬਨ ਹੋ ਗਏ, ਜੰਬੋ ਬ੍ਰੈਡ ਹੋ ਗਈ, ਮੌਕਟੇਲਸ ਹੋ ਗਈਆਂ, ਹਨਾ, ਉਸ ਤੋਂ ਬਾਅਦ ਜੈਲੀਪਿਨੋ, ਇਹ ਸਾਰਾ ਕੁਝ ਜਿੰਨਾ ਆਪਣਾ ਸਲਾਈਸ ਮਸ਼ਰੂਮ, ਇਹ ਸਾਰਾ ਕੁਝ ਸਾਡੇ ਕੋਲ ਅਵੇਲੇਬਲ ਹੈ।
ਦਿਓ।
ਕਿਸੇ ਵੀ ਕੇਟਰਰ ਭਰਾ ਨੂੰ ਜਾਂ ਫਿਰ ਹਲਵਾਈ ਭਰਾ ਨੂੰ ਨਵੇਂ ਸ਼ਹਿਰੋਂ ਬਾਹਰ ਜਾਣ ਦੀ ਲੋੜ ਨਹੀਂ ਹੈ ਮਾਲ ਲੈਣ ਲਈ। ਔਰ ਹੁਣ ਮੈਂ ਕਲੀਅਰ ਕਰਾਂ ਕਿ ਨੀਚੇ ਨੰਬਰ ਜਿਹੜਾ ਚੱਲ ਰਿਹਾ ਜੀ, ਤੁਸੀਂ ਉਸ ਨੰਬਰ ਤੇ ਕਾਲ ਕਰਨਾ ਹੈ, ਆਪਣਾ ਸਿਰਫ ਨਾਮ ਦੱਸਣਾ ਹੈ ਐਂਡ ਆਪਣਾ ਪਤਾ ਦੱਸਣਾ ਹੈ, ਤੁਹਾਨੂੰ ਲਿਸਟ ਗਰੁੱਪ ਦੇ ਵਿੱਚ ਐਡ ਕਰ ਲਿਆ ਜਾਏਗਾ।
ਹੂੰ
ਡੇਲੀ ਦੀ ਡੇਲੀ ਤੁਹਾਨੂੰ ਰੇਟਸ ਅਪਡੇਟ ਹੋਣਗੇ। ਫਰੈਸ਼ ਮਸ਼ਰੂਮ ਵੀ ਸਰ ਤੁਹਾਡੇ ਕੋਲ ਅਵੇਲੇਬਲ ਹੈ। ਸੋ ਜਿਹਨਾਂ ਨੇ ਮਸ਼ਰੂਮ, ਕੁਆਲਿਟੀ ਮਸ਼ਰੂਮ ਖਾਣਾ ਚਾਹੁੰਦੇ ਨੇ, ਉਹ ਸਵੇਰੇ ਫਰੈਸ਼ ਮਸ਼ਰੂਮ ਸਾਡੇ ਕੋਲ ਲੈ ਕੇ ਜਾ ਸਕਦੇ ਨੇ। ਸੋ ਅਗੇਨ ਨੀਚੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਐਂਡ ਕੁਆਲਿਟੀ ਵਾਲਾ ਸੌਦਾ ਲਿਆ ਸਕਦੇ ਹੋ
ਮਤਲਬ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰਕੇ ਇੱਕ ਤਾਲਮੇਲ ਬਣਾਉਣਾ, ਉਸ ਤੋਂ ਬਾਅਦ ਤੁਹਾਡਾ ਪਰਿਵਾਰਕ ਤੁਹਾਡੀ ਸਾਂਝ ਪੈ ਜਾਏਗੀ।
ਜੀ।
ਇਹ ਰੇਟਸ ਤੁਹਾਨੂੰ ਅਪਡੇਟ ਕਰਦੇ ਰਹਿਣਗੇ, ਕਿਹੜੀ ਕੰਪਨੀ ਦਾ ਪ੍ਰੋਡਕਟ ਆਇਆ ਉਹ ਵੀ ਅਪਡੇਟ ਕਰਦੇ ਰਹਿਣਗੇ। ਬਾਕੀ ਤੁਹਾਡੀ ਸੈਟਿੰਗ, ਤੁਹਾਡੀ ਫਰੀਕੁਐਂਸੀ ਕਿੱਥੇ ਮੈਚ ਕਰਦੀ ਆ।
ਬਿਲਕੁਲ ਬਿਲਕੁਲ ਜੀ ਜੀ
ਇੱਧਰਲੇ ਪਾਸੇ ਮੈਂ ਦੇਖ ਰਿਹਾ -17 ਹੋ ਗਿਆ ਬਾਈ, ਚੰਗੇ ਚੰਗੇ ਟਾਈਮ ਹੀ ਬਾਹਰ ਆ ਗਏ ਹੋ ਜੀ।
ਹਾਂਜੀ ਸਰ, ਹਾਂਜੀ ਹਾਂਜੀ ਸਰ, ਇਹ ਹੁਣ ਪੂਰਾ ਰਾਤ -20 ਤੱਕ ਜਾਏਗਾ ਜੀ
ਅੱਛਾ, ਫਿਰ ਮੈਨੇਜ ਆਪ ਹੀ ਕਰਦਾ ਰਹਿੰਦਾ ਜੀ ਸਿਸਟਮ ਇਹਦਾ?
ਇਹ। ਹਾਂਜੀ, ਆਟੋ ਕੱਟ ਹੈ ਜੀ, ਸਰਵੋ ਲੱਗੇ ਹੋਏ ਆ, ਸੋ ਇਹਨੂੰ ਜਿੰਨਾ ਟੈਂਪਰੇਚਰ ਸੈੱਟ ਕਰਤਾ ਉਸ ਤੋਂ ਜ਼ਿਆਦਾ ਨਹੀਂ ਜਾਏਗਾ।
ਹਾਂ। ਅੱਛਾ, ਇੱਕ ਵਾਰ ਤੁਸੀਂ ਲੌਕ ਕਰਤਾ ਫਿਰ ਅੰਦਰ ਵੀ ਨਹੀਂ ਕੋਈ ਜਾ ਸਕਦਾ, ਸੁਰੱਖਿਆ ਦਾ ਪੂਰਾ ਪ੍ਰਬੰਧ ਰੱਖਦੇ ਵੀ ਕੋਈ।
ਹਾਂਜੀ, ਲੌਕ ਉਸ ਵੇਲੇ ਕਿਉਂਕਿ ਕੂਲਿੰਗ ਬਾਹਰ ਆਏਗੀ ਤਾਂ ਚੀਜ਼ਾਂ ਖਰਾਬ ਹੋਣ ਦਾ ਡਰ ਹੈ ਜੀ।
ਅੱਛਾ, ਹੁਣ ਕੇਟਰ ਆ ਕੋਈ, ਅੱਜ ਸ਼ਾਮ ਨੂੰ ਵਿਆਹ ਆ, ਉਹਨਾਂ ਨੇ ਮਤਲਬ ਸਾਡੀ ਵੀਡੀਓ ਦੇਖ ਲਈ ਸਵੇਰੇ ਸਵੇਰੇ, ਉਹ ਹੁਣ ਕਹਿੰਦੇ ਕਿ ਮੇਰੇ ਕੋਲ ਤਾਂ ਆਇਆ ਨਹੀਂ ਜਾਣਾ, ਸਾਰਾ ਕੁਝ ਤੁਸੀਂ ਡਿਲੀਵਰ ਕਰ ਦਿਓ ਆ ਕੇ, ਆਪਣੇ ਪੈਲਸ 'ਚ ਡਿਲੀਵਰ ਕਰ ਦਿਓ, ਫਿਰ ਤੁਸੀਂ ਭੇਜ ਦੋਗੇ ਪੂਰਾ ਸਮਾਨ ਡਿਲੀਵਰੀ?
ਜੀ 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 ਬਿਲਕੁਲ ਸਰ, ਅਗਰ ਹੁਣ ਆਰਡਰ ਆਂਦਾ ਹੈ ਤਾਂ ਅੱਧੇ ਘੰਟੇ ਦੇ ਅੰਦਰ ਜੇ Nawanshahr ਲੋਕਲ ਹੋਏਗਾ ਤਾਂ ਉਹਨੂੰ ਸਮਾਨ ਪਹੁੰਚਦਾ ਹੋ ਜਾਏਗਾ।
ਮੰਨ ਲਓ ਚੰਡੀਗੜ੍ਹ ਰੋਡ ਤੇ ਪੈਲਸ ਹੈ ਜਾਂ ਗੜ੍ਹਸ਼ੰਕਰ ਰੋਡ ਤੇ ਕਿਤੇ ਪੈਲਸ ਹੈ, ਤੁਸੀਂ ਡਿਲੀਵਰ ਕਰ ਦੋਗੇ।
ਬਿਲਕੁਲ ਬਿਲਕੁਲ, 100% ਜੀ।
ਤੇ ਫਿਰ ਐਡਵਾਂਸ ਕਿਵੇਂ ਕਰੋਗੇ ਕਿ ਉਹਨਾਂ ਦਾ ਫੋਨ ਤੇ ਸਾਰੀ ਸੈਟਿੰਗ ਕਰੋਗੇ?
ਸਰ ਦੇਖੋ, ਇਹ ਹਰੇਕ ਨਾਲ ਟਰਮਸ ਆਪਣੀਆਂ, ਫਾਈਨੈਂਸ਼ੀਅਲ ਟਰਮਸ ਆਪਣੀਆਂ ਹੁੰਦੀਆਂ, ਸੋ ਉਹ ਬਾਅਦ ਦੀਆਂ ਗੱਲਾਂ ਨੇ। ਅਗੇਨ ਜਿਹੜੇ ਪੈਸਾ ਬਚਾਉਣਾ ਚਾਹੁੰਦੇ ਨੇ, ਕਿ ਦੇਖੋ ਇੱਕ ਕਹਾਵਤ ਬਣੀ ਹੋਈ ਬਿਜ਼ਨਸ ਕਿ ਮਾਲ ਖਰੀਦਣ ਤੇ ਪੈਸੇ ਬਚਦੇ ਨੇ, ਵੇਚਣ ਤੇ ਘੱਟ ਬਚਦੇ ਨੇ, ਰਾਈਟ?
ਹੂੰ ਹੂੰ
ਸੋ ਹੋਲਸੇਲਰ ਭਰਾ ਉਹਨੂੰ ਬੜੀ ਚੰਗੀ ਤਰ੍ਹਾਂ ਜਾਣਦੇ ਨੇ, ਔਰ ਜੇ ਜਾਣਦੇ ਨੇ ਤਾਂ ਇਸ ਵੀਡੀਓ ਨੂੰ ਸਮਝ ਚੁੱਕੇ ਹੋਣੇ ਨੇ ਕਿ ਸਾਡਾ ਪੈਸਿਆਂ ਦਾ ਬਚਾਅ ਕਿਵੇਂ ਹੋਣ ਵਾਲਾ ਹੈ।
ਅੱਛਾ, ਹੋਲਸੇਲਰ ਭਰਾਵਾਂ ਦਾ ਕਿਵੇਂ ਫਾਇਦਾ ਹੋਊਗਾ? ਆਪਾਂ ਚਲੋ ਕੇਟਰਸ ਦਾ ਤਾਂ ਸਮਝ ਲਿਆ ਕਿ ਉਹਨਾਂ ਨੂੰ ਅੱਛਾ ਪ੍ਰੋਡਕਟ ਮਿਲੇਗਾ, ਤੁਸੀਂ ਬਾਕੀਆਂ ਨਾਲੋਂ ਵੀ ਘੱਟ ਪ੍ਰਾਈਸ ਦੋਗੇ।
ਜੀ ਜੀ
ਹੋਲਸੇਲਰ ਜਿਹੜੇ ਭਰਾ ਹੈ ਉਹਨਾਂ ਦਾ ਕਿਵੇਂ ਫਾਇਦਾ ਹੋਏਗਾ?
ਸਰ, ਹੋਲਸੇਲਰ ਦਾ ਫਾਇਦਾ ਇੱਦਾਂ ਹੋਏਗਾ ਕਿ ਹੁਣ ਉਹ ਲੋਕਲ ਮਾਰਕੀਟ ਜਾਂ ਕਿਸੇ ਕਹਿ ਲਓ ਕਿ ਆਪਾਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦੇ, ਉੱਥੋਂ ਮਾਲ ਚੱਕਦੇ ਨੇ ਔਰ ਉਹ ਉਹਨਾਂ ਨੂੰ ਕੁਝ ਸਡਨ ਭਾਅ 'ਚ ਦੇ ਰਿਹਾ ਹੈ ਨਾ, ਸਰਟਨ ਭਾਅ 'ਚ ਦੇ ਰਿਹਾ ਹੈ। ਸਾਡੇ ਕੋਲ ਹੋਲਸੇਲ ਹੈ ਜੀ, ਸਮਝ ਗਏ ਤੁਸੀਂ ਕਿ ਇੱਥੋਂ ਲਏਗਾ ਤਾਂ ਡੈਫੀਨੇਟਲੀ ਰਿਟੇਲ ਨਾਲੋਂ ਸਸਤਾ ਮਿਲੇਗਾ ਜੀ।
ਮਤਲਬ ਜਿਵੇਂ ਤੁਸੀਂ ਕਿਹਾ ਕਿ ਖਰੀਦਣ 'ਚ ਬੱਚਤ ਜ਼ਿਆਦਾ ਹੁੰਦੀ ਹੈ ਵੇਚਣ ਨਾਲੋਂ ਵੀ,
ਜੀ ਜੀ ਹੁਣ ਜਿਵੇਂ ਕਿ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦੇ ਦਿੰਦਾ ਜੀ।
ਤਾਂ ਪਰਤਾ ਹੋ ਜਾਏਗਾ ਨਾ ਇੱਕ ਤਰ੍ਹਾਂ
ਹਾਂਜੀ, ਫਰੈਂਚ ਫਰਾਈਜ਼ ਦਾ ਪੈਕੇਟ ਹੈ ਜੀ, ਤੁਸੀਂ ਕਿਸੇ ਵੀ 2.5 ਕਿਲੋ ਦਾ ਪੈਕੇਟ ਹੈ, ਕਿਸੇ ਵੀ ਰਿਟੇਲਰ ਕੋਲ ਜਾਓਗੇ ਤੁਹਾਨੂੰ 350 ਤੋਂ ਘੱਟ ਪੈਕੇਟ ਨਹੀਂ ਦੇਗਾ।
ਜੀ।
ਹੁਣ ਜੇ ਮੈਨੂੰ ਪੁੱਛੋ ਤਾਂ 240 ਰੁਪਏ ਦਾ ਪੈਕੇਟ ਮੇਰੇ ਕੋਲ ਜਿੰਨੇ ਮਰਜ਼ੀ ਲੈ ਸਕਦੇ ਹੋ।
ਬਹੁਤ ਬੈਨੀਫਿਟ ਹੈ ਫਿਰ ਨਾ ਜਿਹਨੇ ਕੰਮ ਕਰਨਾ।
ਜੀ ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ
ਹਾਂ, ਪਰ ਕਿਉਂਕਿ ਤੁਹਾਡੀ ਇਨਵੈਸਟਮੈਂਟ ਵੀ ਹੈ, ਤੁਹਾਨੂੰ ਤੁਸੀਂ ਪਿੱਛੋਂ ਲੋਟ ਜ਼ਿਆਦਾ ਚੱਕਦੇ, ਤੁਹਾਨੂੰ ਇਸ ਕਰਕੇ ਰੇਟ ਜ਼ਿਆਦਾ ਮਿਲੂਗਾ।
ਜੀ। ਵੋਲਿਊਮ ਵਧਾ ਰਹੇ ਹਾਂ ਜੀ, ਮਾਰਜਨ ਘਟਾ ਰਹੇ ਹਾਂ ਜੀ।
ਠੀਕ ਹੈ ਜੀ। ਤੇ ਕੋਈ ਹੋਰ ਜਾਂਦੇ ਜਾਂਦੇ ਸੁਨੇਹਾ, 18 ਨੰਬਰ ਦੁਕਾਨ ਦੀ ਮੈਂ ਚਾਹੁੰਦਾ ਥੋੜੀ ਮਸ਼ਹੂਰੀ ਕਰੋ, ਜਿਹੜੇ ਸਿੰਗਲ ਸਿੰਗਲ ਪੈਕੇਟ ਲੈਣਾ ਚਾਹੁੰਦੇ।
ਹਾਂਜੀ, ਅਗੇਨ ਜਿਹੜੇ ਰਿਟੇਲ ਲੈਣਾ ਚਾਹੁੰਦੇ ਨੇ, ਜਿਹੜੇ ਵੀਡੀਓ ਦੇਖ ਕੇ ਕਹਿ ਰਹੇ ਨੇ ਕਿ ਭਾਈ ਅਸੀਂ ਐਡੀਆਂ ਥੈਲੀਆਂ ਤਾਂ ਨਹੀਂ ਲੈ ਸਕਦੇ, ਉਹਨਾਂ ਲਈ 200 ਗ੍ਰਾਮ, ਕਿਲੋ, ਅੱਧਾ ਕਿਲੋ, ਹਰ ਤਰ੍ਹਾਂ ਦੀ ਪੈਕਿੰਗ। ਕਰਨਾ ਕੁਝ ਨਹੀਂ ਹੈ, ਸਬਜ਼ੀ ਮੰਡੀ 18 ਨੰਬਰ ਦੁਕਾਨ ਤੇ ਜਾਣਾ ਹੈ ਐਂਡ ਉਹਨੂੰ ਸਿਰਫ ਦੱਸਣਾ ਹੈ ਕਿ ਮੈਨੂੰ ਇਹ ਚਾਹੀਦਾ ਹੈ, ਐਂਡ ਸਮਾਨ ਤੁਹਾਨੂੰ ਹਰ ਵੇਲੇ ਹਾਜ਼ਰ ਮਿਲੇਗਾ।
ਜੀ। ਇੱਕ ਵਾਰੀ ਫਿਰ ਤੋਂ ਦਿਖਾ ਦਈਏ, ਆਹ ਚੈਂਬਰ ਜਿਹੜਾ ਆ ਅਰਜੁਨ ਜੀ ਨੇ ਲਾਇਆ ਔਰ ਅੰਦਰ ਇਸ ਸਮੇਂ -18 ਡਿਗਰੀ ਮਾਹੌਲ ਕੀਤਾ ਹੋਇਆ। ਤਾਂ ਉਹ ਤੁਸੀਂ ਦੇਖ ਸਕਦੇ ਹੋ, ਅਸੀਂ ਅੰਦਰ ਨਹੀਂ ਜਾਣਾ ਭਾਈ। ਆਹ ਇਹਨਾਂ ਨੇ ਕੁਆਲਿਟੀ ਲੌਕ ਕਰ ਦਿੱਤੀ ਹੈ ਆ। ਜਦੋਂ ਉਹ ਦੇਖੋ, ਉਹ ਦੇਖੋ, ਜੇ ਕਿਸ ਨੇ ਗਾਣਾ ਗੁਣਾ ਸ਼ੂਟ ਕਰਨਾ ਤਾਂ ਇੱਥੇ ਆ ਕੇ ਕਰ ਸਕਦੇ ਆ। ਪਰ ਆਹ ਹੁਣ ਇਹਨਾਂ ਨੇ ਆਹ ਦੇਖੋ ਜੀ, ਆਹ ਇਹਨਾਂ ਨੇ ਕੁਆਲਿਟੀ ਲੌਕ ਕਰ ਦਿੱਤੀ ਆ, ਤਾਂ ਪ੍ਰੀਜ਼ਰਵ ਚੀਜ਼ਾਂ ਨੂੰ ਆਪਣੇ ਢੰਗ ਨਾਲ ਕੀਤਾ ਜਾਂਦਾ, ਠੀਕ ਹੈ ਨਾ?
ਬਿਲਕੁਲ ਸਰ, ਬਿਲਕੁਲ ਬਿਲਕੁਲ ਜੀ
ਇਹ 'ਚ ਕੋਈ ਕੈਮੀਕਲ ਨਹੀਂ ਪਾਇਆ ਜਾਂਦਾ, ਤਾਂ ਜਿਹੜੀ ਕੁਆਲਿਟੀ ਹੈ ਉਹ ਮੇਨਟੇਨ ਰਹਿੰਦੀ ਹੈ ਔਰ ਤੁਸੀਂ ਤਾਜ਼ਾ, ਸ਼ੁੱਧ, ਪੂਰਾ ਹਾਈਜੀਨਿਕ ਜਿਹੜਾ ਤੁਹਾਨੂੰ ਸਮਾਨ ਮਿਲਦਾ। ਔਰ ਜੇ ਕੈਟਰਸ ਦਾ ਵੀ ਫਾਇਦਾ ਨਾ, ਜੇ ਉਹ ਅੱਛਾ ਸਮਾਨ ਉੱਥੇ ਸਰਵ ਕਰਨਗੇ ਤਾਂ ਡੈਫੀਨੇਟਲੀ ਹੋਰ ਵੀ ਜਿਹੜੇ ਲੋਕ ਹੈ ਉਹ ਐਲਿਓਰ ਹੋਣਗੇ
ਜੀ ਬਿਲਕੁਲ। ਐਂਡ ਕੰਜ਼ਿਊਮਰ ਨੂੰ ਕੁਆਲਿਟੀ ਜਾਣੀ ਚਾਹੀਦੀ ਸੀ। ਅਸੀਂ ਕੁਆਲਿਟੀ ਵੱਲੋਂ ਬਹੁਤ ਕੌਨਸ਼ੀਅਸ ਹਾਂ ਜੀ ਕਿ ਜਿਹੜਾ ਵੀ ਸਾਡੇ ਥਰੂ ਸਮਾਨ ਜਾ ਰਿਹਾ ਹੈ, ਉਹ ਜਿਹੜਾ ਖਾ ਰਿਹਾ ਹੈ ਉਹ ਹੈਲਦੀ ਰਹੇ।
ਜੀ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸਬਜ਼ੀ ਮੰਡੀ ਦੀ ਬੈਕ ਸਾਈਡ ਤੇ ਗੱਡੀ ਸਿੱਧੀ ਇੱਥੇ ਇਹਨਾਂ ਦੇ ਅੱਡੇ ਤੱਕ ਪਹੁੰਚਦੀ ਹੈ ਜੀ, ਇਹਨਾਂ ਦੇ ਕੋਲਡ ਚੈਂਬਰ ਤੱਕ ਪਹੁੰਚਦੀ ਹੈ। ਤੁਸੀਂ ਗੱਡੀ ਵੀ ਲਿਆ ਸਕਦੇ, ਟੂ ਵੀਲਰ ਤੇ ਵੀ ਆ ਸਕਦੇ ਆ, ਸਮਾਨ ਘਰੇ ਵੀ ਮੰਗਾ ਸਕਦੇ। ਬਾਕੀ ਟਰਮਸ ਇਹਨਾਂ ਨੇ ਕਿਹਾ ਫੋਨ ਤੇ ਡਿਸਾਈਡ ਕਰ ਲੈਣਗੇ।
ਅਰਜੁਨ ਜੀ, ਬਹੁਤ ਚੰਗਾ ਲੱਗਿਆ ਚੈਂਬਰ ਦੇਖ ਕੇ।
ਜੀ।
ਅਸੀਂ ਵੀ ਹੁਣ ਮੂਹਰੇ ਇੱਕ ਦੋ ਫੰਕਸ਼ਨਸ ਆਉਣ ਵਾਲੇ ਆ, ਤੁਹਾਨੂੰ ਜ਼ਰੂਰ ਸੇਵਾ ਦਾ ਮੌਕਾ ਦੇਣਗੇ ਔਰ ਜਿਹੜੇ ਸਾਡੇ ਕੈਟਰ ਭਰਾ ਆ, ਉਹਨਾਂ ਨਾਲ ਵੀ ਕੋਸ਼ਿਸ਼ ਕਰਾਂਗੇ ਤੁਹਾਡਾ ਤਾਲਮੇਲ ਬਣਾਇਆ ਜਾਵੇ ਤਾਂ ਜੋ ਤੁਹਾਡਾ ਵੀ ਬੈਨੀਫਿਟ ਹੋਵੇ ਤੇ ਕੇਟਰਸ ਜਿਹੜੇ ਸਾਡੇ ਭਰਾ ਉਹਨਾਂ ਦਾ ਵੀ ਬੈਨੀਫਿਟ ਹੋਵੇ।
ਜੀ, ਮੋਸਟ welcome, most welcome. ਜੀ ਜੀ, ਠੀਕ ਹੈ, ਠੀਕ ਹੈ, ਓਕੇ।
ਬਹੁਤ ਸ਼ੁਕਰੀਆ ਅਰਜੁਨ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਜੀ। ਬਣੇ ਰਹਿਣਾ ਵੀ ਤੈਨੂੰ ਸ਼ਰਮ ਛੁੱਟ ਤੇ ਸੂਰੀ ਕੈਮਰਾ ਪਰਸਨ ਇਜਾਜ਼ਤ ਬੋਲਦੇ ਫਿਰ ਤੋਂ ਸਤਿ ਸ਼੍ਰੀ ਅਕਾਲ, ਰੱਬ ਰਾਖਾ।